ਭਾਰਤ ਤੋਂ ਅਮਰੀਕਾ ਦੀ ਦੂਰੀ ਕਰੀਬ 13,500 ਕਿਲੋਮੀਟਰ ਹੈ। ਹਵਾਈ ਰਸਤੇ ਤੋਂ ਅਮਰੀਕਾ ਜਾਣ ਦੇ ਉੱਪਰ 17 ਤੋਂ 20 ਘੰਟੇ ਸਮਾਂ ਲੱਗ ਜਾਂਦਾ ਹੈ ਤੇ ਡੰਕੀ ਰੂਟ ਤੋਂ ਇਹੀ ਦੂਰੀ 15,000 ਕਿਲੋਮੀਟਰ ਤੱਕ ਪੈ ਜਾਂਦੀ ਹੈ। ਇਸ ਸਫ਼ਰ ਦੇ ਵਿੱਚ ਮਹੀਨਿਆਂ ਤੱਕ ਦਾ ਸਮਾਂ ਲੱਗ ਜਾਂਦਾ ਹੈ ਤੇ ਇਹ ਸਫ਼ਰ ਕਰਨ ਵਾਲਿਆਂ ਨੂੰ ਆਮ ਤੌਰ ਦੇ ਉੱਤੇ ਡੰਕੀ ਕਿਹਾ ਜਾਂਦਾ। ਡੰਕੀ ਰੂਟ ਤੇ ਅਮਰੀਕਾ ਜਾਣ ਦੇ ਲਈ ਦੋ ਰਸਤੇ ਮੌਜੂਦ ਨੇ। ਸਭ ਤੋਂ ਪਹਿਲਾ ਰਸਤਾ ਹੈ -40 ਡਿਗਰੀ ਦੀ ਜਾਨਲੇਵਾ ਸਰਦੀ ਦੇ ਵਿੱਚ ਕੈਨੇਡਾ ਤੋਂ ਹੋ ਕੇ ਅਮਰੀਕਾ ਪਹੁੰਚਣਾ। ਸਭ ਤੋਂ ਪਹਿਲਾਂ ਡੰਕੀ ਨੂੰ ਕੈਨੇਡਾ ਦਾ ਇੱਕ ਟੂਰਿਸਟ ਵੀਜ਼ਾ ਅਪਲਾਈ ਕਰਵਾਇਆ ਜਾਂਦਾ, ਜਿਸ ਤੋਂ ਬਾਅਦ ਭਾਰਤ ਤੋਂ ਕੈਨੇਡਾ ਤੱਕ ਆਸਾਨੀ ਨਾਲ ਪਹੁੰਚਿਆ ਜਾ ਸਕਦਾ। ਕੈਨੇਡਾ ਦੇ ਟੋਰਾਂਟੋ ਪਹੁੰਚਣ ਤੋਂ ਬਾਅਦ ਡੰਕੀ ਨੂੰ ਏਜੰਟ ਦੇ ਕਾਲ ਦਾ ਇੰਤਜ਼ਾਰ ਕਰਨਾ ਪੈਂਦਾ ਤੇ ਕਈ ਦਿਨਾਂ ਤੱਕ ਹੋਟਲ ਦੇ ਵਿੱਚ ਹੀ ਰੁਕਣਾ ਪੈਂਦਾ ਹੈ। ਏਜੰਟ ਡੰਕੀ ਨੂੰ ਟੋਰਾਂਟੋ ਤੋਂ 2100 ਕਿਲੋਮੀਟਰ ਦੂਰ ਮੈਨੀਟੋਬਾ ਪ੍ਰੋਵਿੰਸ ਤੱਕ ਲੈ ਕੇ ਜਾਂਦਾ। ਮੈਨੀਟੋਬਾ ਦੇ ਵਿੱਚ ਸਰਦੀ ਇੰਨੀ ਜ਼ਿਆਦਾ ਹੁੰਦੀ ਆ ਕਿ ਅੱਖਾਂ ਦੇ ਵਿੱਚੋਂ ਨਿਕਲਣ ਵਾਲੇ ਅੱਥਰੂ ਵੀ ਪਲਕਾਂ ਦੇ ਉੱਤੇ ਹੀ ਜੰਮ ਜਾਂਦੇ ਨੇ। ਇਸ ਤੋਂ ਬਾਅਦ ਡੰਕੀ ਨੂੰ ਮੈਨੀਟੋਬਾ ਤੋਂ 1834 ਕਿਲੋਮੀਟਰ ਦੂਰ ਐਮਰਸਨ ਪਿੰਡ ਤੱਕ ਪਹੁੰਚਾਇਆ ਜਾਂਦਾ। ਇਹ ਪਿੰਡ ਕੈਨੇਡਾ ਤੇ ਅਮਰੀਕਾ ਬਾਰਡਰ ਦੇ ਉੱਤੇ ਹੈ। ਇੱਥੋਂ ਹੀ ਡੰਕੀ -40 ਡਿਗਰੀ ਦੀ ਜਾਨਲੇਵਾ ਸਰਦੀ ਦੇ ਵਿੱਚ ਪੈਦਲ ਜਾ ਕੇ ਅਮਰੀਕਾ ਪਹੁੰਚਦੇ ਨੇ। ਇਸ ਰਸਤੇ ਦੇ ਵਿੱਚ ਗੋਡਿਆਂ ਤੱਕ ਬਰਫ਼ ਹੁੰਦੀ ਹੈ ਤੇ ਦੂਰ ਦੂਰ ਤੱਕ ਕੋਈ ਇਨਸਾਨ ਤੱਕ ਨਜ਼ਰ ਨਹੀਂ ਆਉਂਦਾ। ਦੂਜਾ ਰਸਤਾ ਸੰਘਣੇ ਜੰਗਲਾਂ ਤੇ ਰੇਗਿਸਤਾਨ ਪਾਰ ਕਰਕੇ ਅਮਰੀਕਾ ਤੱਕ ਪਹੁੰਚਣਾ। ਇਸ ਦੇ ਤਿੰਨ ਪੜਾਅ ਨੇ ਟੋਟਲ। ਭਾਰਤ ਤੋਂ ਲੈਟਿਨ ਅਮਰੀਕਾ ਦੇਸ਼ ਪਹੁੰਚਣਾ, ਇਸ ਦੇ ਵਿੱਚ ਐਕਵਾਡੋਰ, ਬੋਲੀਵੀਆ ਤੇ ਗੁਆਨਾ ਵਰਗੇ ਦੇਸ਼ ਸ਼ਾਮਲ ਨੇ। ਇਹਨਾਂ ਦੇਸ਼ਾਂ ਦੇ ਵਿੱਚ ਭਾਰਤੀਆਂ ਨੂੰ ਵੀਜ਼ਾ ਔਨ ਅਰਾਈਵਲ ਮਿਲ ਜਾਂਦਾ ਹੈ। ਮਤਲਬ ਇਹ ਕਿ ਇਹਨਾਂ ਦੇਸ਼ਾਂ ਦੇ ਵਿੱਚ ਜਾਣ ਦੇ ਲਈ ਪਹਿਲਾਂ ਤੋਂ ਵੀਜ਼ੇ ਦੀ ਜ਼ਰੂਰਤ ਨਹੀਂ ਪੈਂਦੀ, ਬਲਕਿ ਔਨ the spot he visa ਭਾਰਤੀਆਂ ਨੂੰ ਦੇ ਦਿੱਤਾ ਜਾਂਦਾ। ਬ੍ਰਾਜ਼ੀਲ ਤੇ ਵੈਨਜ਼ੂਏਲਾ ਸਮੇਤ ਕੁਝ ਹੋਰ ਦੇਸ਼ਾਂ ਦੇ ਵਿੱਚ ਵੀ ਭਾਰਤੀਆਂ ਨੂੰ ਆਸਾਨੀ ਦੇ ਨਾਲ ਟੂਰਿਸਟ ਵੀਜ਼ਾ ਦੇ ਦਿੱਤਾ ਜਾਂਦਾ। ਇੱਥੋਂ ਹੀ ਜਿਹੜੇ ਡੰਕੀ ਨੇ ਉਹ ਕੋਲੰਬੀਆ ਦੇ ਵਿੱਚ ਪਹੁੰਚਦੇ ਨੇ। ਇਸ ਤੋਂ ਇਲਾਵਾ ਵੀ ਕਈ ਲੋਕ ਦੁਬਈ ਦੇ ਰਸਤੇ ਤੋਂ ਵੀ ਲੈਟਿਨ ਅਮਰੀਕਾ ਤੱਕ ਜਾਂਦੇ ਨੇ। ਇਸ ਦੇ ਵਿੱਚ ਕਈਆਂ ਨੂੰ ਮਹੀਨਿਆਂ ਤੱਕ ਕੰਟੇਨਰਸ ਦੇ ਵਿੱਚ ਹੀ ਰਹਿਣਾ ਪੈਂਦਾ। ਇਸ ਤੋਂ ਬਾਅਦ ਦੂਜਾ ਪੜਾਅ ਸ਼ੁਰੂ ਹੁੰਦਾ, ਲੈਟਿਨ ਅਮਰੀਕੀ ਦੇਸ਼ਾਂ ਤੋਂ ਅਮਰੀਕੀ ਬਾਰਡਰ ਤੱਕ ਪਹੁੰਚਣਾ। ਕੋਲੰਬੀਆ ਪਹੁੰਚਣ ਤੋਂ ਬਾਅਦ ਡੰਕੀ ਪਨਾਮਾ ਦੇ ਵਿੱਚ ਦਾਖਲ ਹੁੰਦੇ ਨੇ। ਇਹਨਾਂ ਦੋਨਾਂ ਦੇਸ਼ਾਂ ਦੇ ਵਿਚਕਾਰ ਇੱਕ ਖਤਰਨਾਕ ਜੰਗਲ ਆ, ਜਿਸ ਨੂੰ ਡੈਰੀਅਨ ਗੈਪ ਦੇ ਨਾਂ ਨਾਲ ਜਾਣਿਆ ਜਾਂਦਾ। ਇਸ ਨੂੰ ਪਾਰ ਕਰਨਾ ਸਭ ਤੋਂ ਜ਼ਿਆਦਾ ਔਖਾ। ਇਸ ਦਾ ਕਾਰਨ ਇਹ ਹੈ ਕਿ ਇਸ ਦੇ ਵਿੱਚ ਨਦੀ ਨਾਲੇ ਮੌਜੂਦ ਨੇ, ਜਿਸ ਦੇ ਵਿੱਚ ਜ਼ਹਿਰੀਲੇ ਕੀੜੇ ਤੇ ਸੱਪ ਵਗੈਰਾ ਨੇ, ਜਿਨ੍ਹਾਂ ਦੇ ਡੱਸਣ ਦਾ ਹਰ ਇੱਕ ਦਮ ਜਿਹੜਾ ਡਰ ਬਣਿਆ ਰਹਿੰਦਾ। ਇਹ ਜੰਗਲ ਡੇਂਜਰਸ ਕ੍ਰਿਮੀਨਲ ਐਕਟੀਵਿਟੀ ਦੇ ਲਈ ਵੀ ਜਾਣਿਆ ਜਾਂਦਾ। ਇੱਥੇ ਡੰਕੀ ਦੇ ਨਾਲ ਲੁੱਟਮਾਰ ਵੀ ਹੁੰਦੀ, ਆਦਮੀ ਹੋਵੇ ਜਾਂ ਔਰਤ, ਉਹਨਾਂ ਦੇ ਨਾਲ ਯੌਨ ਉਤਪੀੜਨ ਤੱਕ ਹੁੰਦਾ। ਜੇਕਰ ਸਭ ਕੁਝ ਠੀਕ ਰਹੇ ਤੇ ਕਿਸਮਤ ਸਾਥ ਦੇ ਤਾਂ ਡੰਕੀ ਜਿਹੜਾ ਉਹ 10 ਤੋਂ 15 ਦਿਨ ਦੇ ਵਿੱਚ 105 ਕਿਲੋਮੀਟਰ ਦੀ ਪੈਦਲ ਯਾਤਰਾ ਕਰਕੇ ਪਨਾਮਾ ਦੇ ਜੰਗਲ ਨੂੰ ਪਾਰ ਕਰ ਜਾਂਦਾ ਹੈ। ਤੇ ਜੇਕਰ ਕੋਈ ਇਨਸਾਨ ਪਨਾਮਾ ਦੇ ਜੰਗਲਾਂ 'ਚ ਨਹੀਂ ਜਾਣਾ ਚਾਹੁੰਦਾ ਤਾਂ ਉਸ ਨੂੰ ਕੋਲੰਬੀਆ ਦੀ 150 ਕਿਲੋਮੀਟਰ ਲੰਬੀ ਨਦੀ ਪਾਰ ਕਰਨੀ ਪੈਂਦੀ ਹੈ। ਇੱਥੇ ਡੰਕੀ ਨੂੰ ਸੈਂਟਰਲ ਅਮਰੀਕਾ ਦੇ ਦੇਸ਼ ਨਿਕਾਰਾਗੁਆ ਦੇ ਲਈ ਕਿਸ਼ਤੀ ਦੇ ਵਿੱਚ ਲੈ ਕੇ ਜਾਇਆ ਜਾਂਦਾ। ਰਾਸਤੇ ਦੇ ਵਿੱਚ ਇੱਕ ਹੋਰ ਕਿਸ਼ਤੀ ਬਦਲੀ ਜਾਂ ਉਸ ਤੋਂ ਬਾਅਦ ਉਸ ਨੂੰ ਮੈਕਸੀਕੋ ਦੇ ਲਈ ਭੇਜ ਦਿੱਤਾ ਜਾਂਦਾ। ਇਸ ਨਦੀ ਦੇ ਵਿੱਚ ਬਾਰਡਰ ਪੁਲਿਸ ਪੈਟਰੋਲਿੰਗ ਤਾਂ ਕਰਦੀ ਕਰਦੀ ਹੈ, ਬਲਕਿ ਨਦੀ ਦੇ ਵਿੱਚ ਖਤਰਨਾਕ ਜਾਨਵਰ ਵੀ ਮੌਜੂਦ ਨੇ। ਇਸ ਤੋਂ ਬਾਅਦ ਡੰਕੀ ਨੂੰ ਗੁਆਟੇਮਾਲਾ ਪਹੁੰਚਾਇਆ ਜਾਂਦਾ। ਇੱਥੇ ਹਿਊਮਨ ਟ੍ਰੈਫਿਕਿੰਗ ਯਾਨੀ ਕਿ ਮਾਨਵ ਤਸਕਰੀ ਦੇ ਲਈ ਗੁਆਟੇਮਾਲਾ ਇੱਕ ਵੱਡਾ ਕੋਆਰਡੀਨੇਸ਼ਨ ਸੈਂਟਰ ਆ।
ਇਸ ਤੋਂ ਬਾਅਦ ਅਮਰੀਕੀ ਬਾਰਡਰ ਦੇ ਵੱਲ ਵਧਦੇ ਹੋਏ ਇੱਥੇ ਡੰਕੀ ਨੂੰ ਦੂਜੇ ਏਜੰਟ ਨੂੰ ਹੈਂਡਓਵਰ ਕਰ ਦਿੱਤਾ ਜਾਂਦਾ। ਇਸ ਤੋਂ ਬਾਅਦ ਪੜਾਅ ਆਉਂਦਾ ਨੰਬਰ 3, ਮੈਕਸੀਕੋ ਬਾਰਡਰ ਨੂੰ ਕ੍ਰਾਸ ਕਰਕੇ ਸਿੱਧਾ ਅਮਰੀਕਾ ਦੇ ਵਿੱਚ ਦਾਖਲ ਕਰਨਾ। ਇਸ ਤੋਂ ਬਾਅਦ ਡੰਕੀ ਨੂੰ ਮੈਕਸੀਕੋ ਦੇ ਯੂਐਸ ਬਾਰਡਰ ਤੱਕ ਪਹੁੰਚਾਇਆ ਜਾਂਦਾ। ਰਸਤੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਮੁਸੀਬਤਾਂ ਹੁੰਦੀਆਂ ਨੇ, ਸਰਦੀ ਦੇ ਨਾਲ-ਨਾਲ ਰੇਗਿਸਤਾਨ ਵੀ ਪੈਂਦਾ। ਇਸ ਤੋਂ ਬਾਅਦ ਡੰਕੀ ਉੱਥੇ ਪਹੁੰਚਦਾ। ਯੂਐਸ ਮੈਕਸੀਕੋ ਸੀਮਾ ਦੇ ਉੱਤੇ 3140 ਕਿਲੋਮੀਟਰ ਲੰਬੀ ਇੱਕ ਕੰਧ ਮੌਜੂਦ ਆ। ਡੰਕੀ ਇਸ ਨੂੰ ਕੁੱਦ ਕੇ ਹੀ ਅਮਰੀਕਾ ਦੇ ਵਿੱਚ ਜਾ ਸਕਦਾ। ਜਿਹੜੇ ਲੋਕ ਦੀਵਾਰ ਨੂੰ ਪਾਰ ਕਰਨਾ ਨਹੀਂ ਚਾਹੁੰਦੇ, ਤਾਂ ਉਹ ਲੋਕ ਰਿਓ ਗਰਾਡੋ ਨਦੀ ਪਾਰ ਕਰਨ ਦਾ ਇੱਕ ਖਤਰਨਾਕ ਰਸਤਾ ਚੁਣਦੇ ਨੇ। CNN ਦੀ ਇੱਕ ਰਿਪੋਰਟ ਦੇ ਮੁਤਾਬਕ 2014 ਤੋਂ 2033 ਦੇ ਦੌਰਾਨ 650 ਆਪ੍ਰਵਾਸੀ ਜਿਹੜੇ ਮੈਕਸੀਕਨ ਬਾਰਡਰ ਪਾਰ ਕਰਦੇ ਹੋਏ ਮਾਰੇ ਗਏ। ਅਮਰੀਕਾ ਜਾਣ ਤੋਂ ਪਹਿਲਾਂ ਡੰਕੀ ਤੋਂ ਉਸਦਾ ਪਾਸਪੋਰਟ ਤੇ ਪਹਿਚਾਣ ਵਾਲੇ ਸਾਰੇ ਦਸਤਾਵੇਜ਼ ਜਿਹੜੇ ਉਹ ਲੈ ਲਏ ਜਾਂਦੇ ਨੇ। ਅਜਿਹਾ ਇਸ ਲਈ ਕੀਤਾ ਜਾਂਦਾ ਕਿਉਂਕਿ ਜੇਕਰ ਉਹਨਾਂ ਦੀ ਪਹਿਚਾਣ ਹੋ ਜਾਂਦੀ ਹੈ ਉੱਥੇ ਪਹੁੰਚਣ ਤੋਂ ਬਾਅਦ, ਤਾਂ ਉਹਨਾਂ ਨੂੰ ਇੰਡੀਆ ਵਾਪਸ ਡਿਪੋਰਟ ਕਰ ਦਿੱਤਾ ਜਾਂਦਾ। ਤੁਹਾਨੂੰ ਦੱਸ ਦਈਏ ਕਿ ਡੰਕੀ ਰੂਟ ਦੇ ਦੌਰਾਨ ਲਗਭਗ 20 ਤੋਂ ਲੈ ਕੇ 50 ਲੱਖ ਰੁਪਏ ਤੱਕ ਦਾ ਖਰਚਾ ਆਉਂਦਾ। ਜਿੰਨੇ ਜ਼ਿਆਦਾ ਰੁਪਏ ਦਿੱਤੇ ਜਾਂਦੇ ਨੇ ਕਿਸੇ ਏਜੰਟ ਨੂੰ, ਓਨਾ ਹੀ ਇਸ ਰਸਤਾ ਏਜੰਟ ਦੇ ਦੁਆਰਾ ਸੌਖਾ ਕਰ ਦਿੱਤਾ ਜਾਂਦਾ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।